ਮੈਂ ਜਿੰਨਾ ਕਰ ਸਕਦਾ ਕਰੀ ਜਾਂਦਾ, ਬਾਕੀ ਆਪਣੇ ਕੋਲੋਂ ਕਰਦਾ। ਇੱਕ ਅਸੀਂ ਟਰਸਟ ਬਣਾਈ ਹੋਈ ਹੈ, ਕੈਂਸਰ ਟਰਸਟ। ਉਹਦੇ ਵਿੱਚ ਕੋਈ ਗਰੀਬ ਆ ਜੇ ਕਿ ਜੀ ਮੈਂ ਟਰੀਟ ਨਹੀਂ ਕਰ ਸਕਦਾ, ਅਸੀਂ ਇਹ ਨਹੀਂ ਕਿ ਉਹਦੇ ਘਰ ਜਾਈਦਾ ਦੇਖਣ ਜਾਂ ਇੱਕ ਐਫੀਡੇਵਿਟ ਲਈਦਾ ਕਿ ਜੀ ਅਸੀਂ ਨਹੀਂ ਅਫੋਰਡ ਕਰ ਸਕਦੇ। ਅਸੀਂ ਨਾਲੇ ਉਹ ਪੇਸ਼ੈਂਟ ਨੂੰ ਅਡਾਪਟ ਕਰੀਦਾ।
ਅੱਛਾ ਜੀ।
ਇਹ ਨਹੀਂ ਕਰੀਦਾ ਕਿ ਆਹ ਇਲਾਜ ਕਰਾਤਾ, ਹੁਣ ਅਗਲੀ ਵਾਰੀ ਫੇਰ ਸਾਡੇ ਧੱਕੇ ਖਾਊ ਨਾ। ਇੱਕ ਵਾਰੀ ਅਸੀਂ ਉਹਨੂੰ ਅਡਾਪਟ ਕਰ ਲਿਆ, 30 ਸਾਲ ਦੀ ਉਮਰ 'ਚੋਂ 70 ਸਾਲ ਜੀਏ, 50 ਸਾਲ ਜੀਏ, ਜਿੰਨੀ ਰੱਬ ਨੇ ਉਹਦੀ ਉਮਰ ਲਿਖੀ ਹੈ ਔਰ ਜਿੰਨਾ ਇਲਾਜ ਲਿਖਿਆ, ਉਹਨੂੰ ਸਿਰਫ ਹਸਪੀਟਲ ਤੋਂ ਅੰਦਰ ਬਾਹਰ ਆਣਾ, ਉਹਦਾ ਇਲਾਜ।
ਬਹੁਤ ਵਧੀਆ ਗੱਲ ਹੈ ਜੀ।
ਇਹ ਅਸੀਂ
ਕੀ ਨਾਮ ਹੈ ਤੁਹਾਡੇ ਟਰਸਟ ਦਾ ਔਰ ਕਿਵੇਂ ਕੰਮ ਕਰਦੇ ਹੋ ਤੁਸੀਂ ਫਿਰ?
ਕ੍ਰਿਸ਼ਨਾ ਪ੍ਰਾਨ ਬ੍ਰੈਸਟ ਕੈਂਸਰ ਚੈਰੀਟੇਬਲ ਟਰਸਟ ਹੈ। ਅਸੀਂ ਇੱਕ ਟਰੀਟਿੰਗ ਡਾਕਟਰ, ਇੱਕ ਡਾਕਟਰ ਗੁਰਪ੍ਰੀਤ ਬਰਾੜ ਹੈਗੇ ਸਾਡੇ ਟਰਸਟ ਨਾਲ ਇਨਵੋਲਵਡ ਹੈ, ਇੱਕ OSD, ਇਹ ਦਇਆਨੰਦ ਮੈਡੀਕਲ ਕਾਲਜ ਦੇ, ਇਹ ਤਿੰਨ ਬੰਦੇ ਸਾਈਨ ਕਰ ਦਿੰਦੇ ਆ, ਉਹ ਅਪਰੂਵ ਹੋ ਜਾਂਦਾ।
ਫਿਰ ਤੁਹਾਡੇ ਤੱਕ ਅਪਰੋਚ ਲੋਕ ਕਿਵੇਂ ਕਰਦੇ ਆ ਜੀ ਔਰ ਤੁਹਾਡਾ ਐਲੀਜੀਬਿਲਟੀ
ਹਸਪੀਟਲ ਜੀ, ਹਸਪੀਟਲ ਐਲੀਜੀਬਿਲਟੀ ਕ੍ਰਾਈਟੇਰੀਆ ਕੋਈ ਨਹੀਂ।
ਅੱਛਾ ਜੀ।
ਜੇ ਕੋਈ ਇੱਕ ਵਾਰੀ ਮੈਨੂੰ ਫੋਨ ਆਇਆ ਕਿ ਜੀ ਇੱਕ ਲੇਡੀ ਮੇਰੇ ਸਾਹਮਣੇ ਬੈਠੀ, ਬ੍ਰੈਸਟ ਕੈਂਸਰ ਦੀ ਮਰੀਜ਼ ਹੈ, ਇਹ ਕਹਿੰਦੀ ਜੀ ਮੈਂ ਅਫੋਰਡ ਨਹੀਂ ਕਰ ਸਕਦੀ, ਪਰ ਮੈਨੂੰ ਲੱਗਦਾ ਇਹ ਕਰ ਸਕਦੀ। ਮੈਂ ਕਿਹਾ ਤੈਨੂੰ ਕਿੱਦਾਂ ਲੱਗਦਾ ਇਹ ਕਰ ਸਕਦੀ ਆ? ਉਹ ਕਹਿੰਦਾ ਜੀ ਕੱਪੜੇ ਚੰਗੇ ਪਾਏ ਹੋਏ, ਮੰਗਲ ਸੂਤਰ ਪਾਇਆ। ਮੈਂ ਕਿਹਾ ਹੁਣ ਕੋਈ ਕੱਪੜਾ ਫਾੜ ਕੇ ਆਊਗਾ, ਤੂੰ ਤਾਂ ਉਹਨੂੰ ਅਪਰੂਵ ਕਰੇ? ਮੈਂ ਕਿਹਾ ਜਦ ਅਗਲੀ ਲਿਖ ਕੇ ਦੇ ਰਹੀ ਹੈ। ਦੇਖੋ ਸੋਢੀ ਸਾਹਿਬ, ਜਦੋਂ ਕੋਈ ਬਿਮਾਰ ਹੁੰਦਾ ਹੈ ਨਾ, ਉਹ ਫਿਰ ਇਹ ਨਹੀਂ ਦੇਖਦਾ ਜਿਹਦੇ ਕੋਲ ਪੈਸੇ ਹੁੰਦੇ ਕਿ ਮੈਂ ਪੈਸੇ ਇਕੱਠੇ ਕਰਾਂ। ਵਾਕਈ ਕੋਈ ਪ੍ਰੋਬਲਮ ਹੋਏਗੀ ਤਾਂ ਹੀ ਸਾਡੇ ਕੋਲ ਆਏਗਾ ਔਰ ਇੱਕ ਅੰਡਰਟੇਕਿੰਗ ਦੇਗਾ ਕਿ ਮੈਂ ਅਫੋਰਡ ਨਹੀਂ ਕਰ ਸਕਦਾ। ਐਵੇਂ ਆਪਾਂ ਜਾ ਕੇ ਉਹਨਾਂ ਦੇ ਘਰ ਦੇਖੀ ਜਾਈਏ, ਇਹ ਕਰੀ, ਇੱਕ ਤਾਂ ਵਿਚਾਰਾ ਬਿਮਾਰ ਹੈ। ਤੁਸੀਂ ਮੈਨੂੰ ਦੱਸੋ, ਜਿਹਦੇ ਕੋਲ ਪੈਸੇ ਹੋਣ, ਬਿਮਾਰ ਹੋਵੇ, ਉਹ ਪਹਿਲਾਂ ਟਰਸਟ ਲੱਭਣ ਜਾਊਗਾ? ਨਹੀਂ ਲੱਭਣ ਜਾਊਗਾ, ਆਪਣਾ ਇਲਾਜ ਚਾਲੂ ਕਰ ਦੇ।
ਜ਼ਮੀਰ ਵੀ ਕੋਈ ਚੀਜ਼ ਹੁੰਦੀ ਬੰਦੇ ਦੀ ਅਗਲੇ ਦੀ।
ਜੇ ਇੱਕ ਅੱਧਾ ਮੈਂ ਕਿਹਾ ਹੋ ਵੀ ਜਾਵੇ, 1% ਮੈਂ ਕਹਿੰਦਾ ਲੈ ਗਏ, ਗਲਤ ਅਫੋਰਡ ਕਰ ਸਕਦੇ ਸੀ 2%, ਆਪਾਂ 98% ਨੂੰ ਕਿਉਂ ਨਾਲ ਚੋਰ ਸਮਝੀ ਜਾਈਏ?
ਬਹੁਤ ਸਹੀ ਗੱਲ ਹੈ ਤੁਹਾਡੀ ਅਰੋੜਾ ਸਾਹਿਬ, ਵੀ ਆਪਾਂ ਮਦਦ ਕਰਨੀ ਹੈ ਕਿ ਜਲੀਲ ਕਰਨਾ ਹੈ।
ਬਸ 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 ਬਸ।
ਤੇ ਕਿੰਨੇ ਕੁ ਪੇਸ਼ੈਂਟ ਹੁਣ ਤੱਕ ਇਸ ਟਰਸਟ ਤੇ?
300 ਪੇਸ਼ੈਂਟ ਅਸੀਂ ਅਡਾਪਟ ਕਰ ਚੁੱਕੇ ਹਾਂ ਇਹਦੇ ਵਿੱਚ, ਬ੍ਰੈਸਟ ਕੈਂਸਰ ਟਰਸਟ 'ਚ। ਪਰ ਉਸ ਤੋਂ ਇਲਾਵਾ ਅਸੀਂ ਹੋਰ ਜਿੱਦਾਂ ਹੁਣ ਪੰਜਾਬ ਸਰਕਾਰ 1.5 ਲੱਖ ਰੁਪਇਆ ਦਿੰਦੀ ਹੈਗੀ ਹੈ ਕੈਂਸਰ ਪੇਸ਼ੈਂਟ ਨੂੰ, ਗਰੀਬ ਕੈਂਸਰ ਪੇਸ਼ੈਂਟ ਨੂੰ। 100 ਪੇਸ਼ੈਂਟਾਂ ਤੱਕ ਹਰ ਸਾਲ 1.5 ਲੱਖ ਅਸੀਂ ਮੈਚ ਕਰਦੇ ਹਾਂ ਉਹਦੇ ਵਿੱਚ।
ਅੱਛਾ ਜੀ।
ਹਾਂ, ਪਲੱਸ ਕੁਝ ਹੋਰ ਵੀ ਵਿੱਚੋਂ ਆ ਜਾਂਦੇ, ਨਾਨ ਕੈਂਸਰ ਪੇਸ਼ੈਂਟ ਕੋਈ ਹੋਰ ਆ ਜਾਂਦੇ ਆ, ਮਤਲਬ ਕਰੀ ਜਾਂਦੇ ਆ।
ਤੁਹਾਡੀ ਸਰਕਾਰ ਦੇ ਮੁਹੱਲਾ ਕਲੀਨਿਕਾਂ ਦਾ ਕਿੰਨਾ ਕੁ ਪ੍ਰਭਾਵ ਰਿਹਾ ਜੀ, ਕਿਉਂਕਿ ਤੁਹਾਡੀ ਤੇ ਸਿਹਤ ਤੇ ਪਕੜ?
ਫਰਕ ਪੈਂਦਾ। ਦੇਖੋ, ਮੁਹੱਲਾ ਕਲੀਨਿਕ ਦੇ ਨਾ ਦੋ ਬੈਨੀਫਿਟ ਹੈ। ਵੈਸੇ ਤਾਂ ਦੇਖਿਆ ਜਾਵੇ ਕਈ ਵਾਰੀ ਗਰੀਬ ਬੰਦੇ ਦਾ ਨੁਕਸਾਨ ਵੀ ਹੈ ਤੇ ਫਾਇਦਾ ਵੀ ਹੈ। ਫਾਇਦਾ ਤਾਂ ਇਹ ਹੈ ਵੀ ਚਲੋ ਜੇ ਤੁਹਾਨੂੰ ਜ਼ੁਕਾਮ ਹੈ, ਰੇਸ਼ਾ ਹੈ, ਤੁਸੀਂ ਗਏ, ਦਵਾਈ ਮਿਲ ਗਈ, ਬਹੁਤ ਵੱਡਾ ਫਾਇਦਾ। ਹੁਣ ਪ੍ਰੋਬਲਮ ਕੀ ਹੁੰਦੀ ਹੈ, ਅੱਗੇ ਤਾਂ ਬੰਦਾ ਜਾਂਦਾ ਨਹੀਂ ਸੀਗਾ ਕਿ ਜੀ ਮੇਰੇ ਪੈਸੇ ਲੱਗਣਗੇ। ਹੁਣ ਤਾਂ ਮੁਹੱਲਾ ਕਲੀਨਿਕ ਫ੍ਰੀ ਹੈ, ਉੱਥੇ ਗਏ, ਆਪਣਾ ਇਲਾਜ। ਉਹ ਜਦੋਂ ਮੁਹੱਲਾ ਕਲੀਨਿਕ ਜਾਂਦੇ ਆ, ਉਹਨੂੰ ਵੱਡੀ ਬਿਮਾਰੀ ਦਾ ਪਤਾ ਚੱਲ ਜਾਂਦਾ।
ਜੀ।
ਹੁਣ ਵੱਡੀ ਬਿਮਾਰੀ ਤਾਂ ਮੁਹੱਲਾ ਕਲੀਨਿਕ 'ਚ ਠੀਕ ਨਹੀਂ ਹੋਣੀ, ਉਹਦੇ ਲਈ ਉਹਨੂੰ ਹਸਪਤਾਲ ਜਾਣਾ ਪੈਣਾ। ਜੇ ਨਹੀਂ ਉਹਨੂੰ ਪਤਾ ਲੱਗਦਾ, ਇਹ ਅਗਲਾ ਕਹਿੰਦਾ ਇਹ ਰੱਬ ਨੇ ਲਿਖੀ ਹੈ ਨਹੀਂ।
ਉੱਥੇ ਫਿਰ ਲੁੱਟ ਸ਼ੁਰੂ ਹੋ ਜਾਂਦੀ।
ਉੱਥੇ ਫੇਰ ਇੰਨੇ ਪੈਸੇ ਆ, ਉਹ ਦਵੇ ਤਾਂ ਮਰਦਾ, ਨਹੀਂ ਦਵੇ ਤਾਂ ਮਰਦਾ। ਸੋ ਮੇਰਾ ਮਤਲਬ ਮੁਹੱਲਾ ਕਲੀਨਿਕ ਸਕਸੈਸਫੁਲ ਬਹੁਤ ਹੈ, ਬਹੁਤ ਪੇਸ਼ੈਂਟ ਜਾ ਰਹੇ ਹੈ, ਬਹੁਤ ਲੋਕਾਂ ਨੂੰ ਆਰਾਮ ਮਿਲ ਰਿਹਾ। ਤੇ ਨਾਲੇ, ਸੌਰੀ ਮੈਂ ਇੰਟਰਰਪਟ ਜਿਹੜਾ ਇਹ ਮੁਹੱਲਾ ਕਲੀਨਿਕ ਹੈ ਨਾ, ਇਹਦਾ ਫਾਇਦਾ ਤਾਂ ਵੀ ਹੈ ਕਿਉਂਕਿ ਕੋਈ ਵੀ ਇੰਸ਼ੋਰੈਂਸ ਕੰਪਨੀ, ਕੋਈ ਵੀ ਗਵਰਨਮੈਂਟ ਦੀ ਸਕੀਮ OPD ਨਹੀਂ ਕਵਰ ਕਰਦੀ।
ਪਲੀਜ਼। ਬਿਲਕੁਲ ਠੀਕ ਹੈ।
ਜੇ ਤੁਸੀਂ ਹਸਪੀਟਲ ਐਡਮਿਟ ਹੋ ਗਏ ਤਾਂ ਫੇਰ ਕੁਝ ਕਵਰ ਹੋ ਜਾਊਗਾ, OPD ਨਹੀਂ ਕਵਰ ਕਰਦੀ।
ਐਡਮਿਟ ਹੁੰਦੇ ਹੋ ਤਾਂ। ਨਹੀਂ ਤਾਂ ਨਹੀਂ।
ਸੋ ਇਹ ਜਿਹੜੀਆਂ ਮੁਹੱਲਾ ਕਲੀਨਿਕ ਹੈ ਨਾ, ਉਹ ਪਾਰਟ ਨੂੰ ਕਵਰ ਕਰ ਲੈਂਦੀ।
ਠੀਕ ਕਹਿ ਰਹੇ ਹੋ। ਮੈਂ ਨਾ ਕੱਲ ਅਰੋੜਾ ਸਾਹਿਬ, ਓਬਰਾਏ ਸਾਹਿਬ ਨਾਲ ਇੰਟਰਵਿਊ ਕੀਤਾ, SP Singh Oberoi ਨਾਲ। ਉਹ ਕਹਿੰਦੇ ਮੈਂ 100 ਦੇ ਕਰੀਬ ਲੈਬੋਰਟਰੀ ਓਪਨ ਕੀਤੀ, ਡਾਇਲਸਿਸ ਯੂਨਿਟ ਲਾਏ, ਤੇ ਕਹਿੰਦੇ ਜਦੋਂ ਮੈਂ 10% ਪ੍ਰੋਫਿਟ ਤੇ ਲੈਬੋਰਟਰੀਜ਼ ਓਪਨ ਕਰਤੀਆਂ, ਕਹਿੰਦੇ ਮੈਡੀਕਲ ਮਾਫੀਆ ਮੇਰੇ ਖਿਲਾਫ ਆ ਗਿਆ। ਤੁਸੀਂ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਕਿੰਨਾ ਕੁ ਫੀਲ, ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ ਹੀ ਇਸ ਤਰ੍ਹਾਂ ਹੈ, ਡਾਕਟਰਾਂ ਦੇ ਆਪਣੇ ਰੇਟ ਹੈ, ਸਕੈਨ ਦਾ ਆਪਣਾ ਰੇਟ ਹੈ, ਐਕਸ-ਰੇ ਦਾ ਆਪਣਾ ਰੇਟ ਹੈ, ਹਸਪੀਟਲ ਦੇ ਮੁਤਾਬਕ ਹੈ, ਹਸਪੀਟਲ 2 ਸਟਾਰ ਹੈ, 3 ਸਟਾਰ ਹੈ, 5 ਸਟਾਰ ਹੈ। ਤੁਸੀਂ ਇਹ ਗੱਲ ਮਹਿਸੂਸ ਕਰਦੇ ਹੋ ਕਿ ਇਹਦੇ ਤੇ ਵੀ ਕੋਈ ਇੱਕ ਨਿਯਮ ਹੋਣਾ ਚਾਹੀਦਾ ਹੈ, ਰੇਟ ਲਿਸਟ ਹੋਣੀ ਚਾਹੀਦੀ ਹੈ? ਕਿਉਂਕਿ ਕਿਸੇ ਬੰਦੇ ਦਾ ਇਲਾਜ ਕਰਨਾ ਹੈ ਤਾਂ ਉਹ ਤਾਂ ਮੇਰੇ ਖਿਆਲ ਹੈ ਕਿ ਬੰਦੇ ਦਾ ਘਰ ਦੂਜੇ ਪਾਸੇ ਲੱਗ ਜਾਂਦਾ ਹੈ ਜਦੋਂ ਟ੍ਰੀਟਮੈਂਟ ਕਰਵਾਉਂਦੇ ਆ। ਹੁਣ ਦੇਖਿਆ 8-8 ਹਜ਼ਾਰ ਦੀ ਸਕੈਨ ਵੀ ਹੈ ਤੇ ਉਹਦਾ 20-20 ਹਜ਼ਾਰ ਰੁਪਏ ਵੀ ਲਿਆ ਜਾ ਰਿਹਾ।
ਸੋਢੀ ਸਾਹਿਬ, ਤੁਸੀਂ ਐਡਾ ਵਧੀਆ ਸਵਾਲ ਪੁੱਛ ਲਿਆ, ਇਹ ਮੇਰੇ ਕਲੋਜ਼ ਟੂ ਹਾਰਟ ਹੈ। ਇੱਕ TR Life Sciences private consultancy firm ਹੈ ਮੈਡੀਕਲ। ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਮੈਨੂੰ ਇੱਕ ਰਿਪੋਰਟ ਬਣਾ ਕੇ ਦਿਓ ਕਿ affordable housing, sorry, affordable treatment ਕਿੱਦਾਂ ਕਰੀਦੀ। ਉਹ ਕਹਿੰਦੇ ਜੀ ਤੁਸੀਂ ਤਾਂ ਮਰਵਾਓਗੇ ਸਾਨੂੰ। ਕਹਿੰਦੇ ਅਸੀਂ ਤਾਂ ਹਸਪੀਟਲਾਂ ਨੂੰ ਕੰਸਲਟੈਂਸੀ ਦੇਈਦੀ, ਜੇ ਅਸੀਂ ਇੱਧਰ ਪਾਸੇ ਤੁਰ ਪਏ ਹਸਪੀਟਲਾਂ ਨੇ ਸਾਨੂੰ ਕੰਮ ਨਹੀਂ ਦੇਣਾ। ਮੈਂ ਕਿਹਾ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਮੈਨੂੰ ਰਿਪੋਰਟ ਬਣਾ ਕੇ ਦਿਓ, ਤੁਸੀਂ ਆਪਣਾ ਨਾਮ ਲਿਖਣਾ ਹੋਊਗਾ ਲਿਖਿਓ, ਨਹੀਂ ਲਿਖਣਾ ਹੋਊਗਾ ਨਾ ਮੇਰੇ ਕੋਲ ਪੈਸੇ ਲਓ ਤੁਸੀਂ।
ਨਾ ਲਿਖੋ।
ਮੈਂ ਉਹਨਾਂ ਨੂੰ ਪੈਸੇ ਦੇ ਕੇ 30-40 ਲੱਖ ਰੁਪਇਆ ਰਿਪੋਰਟ ਬਣਵਾਈ। ਤੁਸੀਂ ਹੁਣ ਮੰਨੋਗੇ, ਇੱਕ CBC test ਹੁੰਦਾ, ਮੇਰੇ ਖਿਆਲ ਹਰ ਬੰਦੇ ਨੇ ਕਰਾਇਆ ਹੁੰਦਾ ਅੱਜ ਤੱਕ ਬਲੱਡ ਦਾ। ਉਹਦੀ ਕਾਸਟ 10 ਰੁਪਏ ਆ।
Are you serious?
ਹਾਂਜੀ, 10 ਰੁਪਏ ਉਹਦੀ ਕਾਸਟ ਹੈ। ਕੋਈ ਉਹਦਾ 60 ਰੁਪਏ ਲਈ ਜਾਂਦਾ, ਕੋਈ 100 ਰੁਪਏ ਲਈ ਜਾਂਦਾ, ਕੋਈ 125 ਲਈ ਜਾਂਦਾ, ਕੋਈ 500 ਲਈ ਜਾਂਦਾ।
500 ਚੱਲ ਰਿਹਾ ਜੀ।
ਸੋ ਮੇਰਾ ਗਵਰਨਮੈਂਟ ਨੂੰ ਇਹ ਕਹਿਣਾ ਹੈ, ਮੈਂ ਹੁਣ ਐਤਕੀ ਜਿਹੜੀ ਇਹ ਕਮੇਟੀ ਸਾਡੀ ਨਵੀਂ ਬਣੀ ਪਾਰਲੀਮੈਂਟਰੀ ਸਟੈਂਡਿੰਗ ਕਮੇਟੀ, ਮੈਂ ਇੱਕ PPT ਹੋਰ ਤਿਆਰ ਕਰਕੇ ਬੈਠਾ ਜਿਹੜੀ ਮੈਂ ਪ੍ਰੈਜ਼ੈਂਟ ਕਰਨੀ ਹੈ ਵੀ ਕਿਹੜੇ ਸਟੈਪ ਲਿੱਤੇ ਜਾਣ ਜਿਹਦੇ ਨਾਲ ਅਫੋਰਡੇਬਲ ਹੈਲਥ ਕੇਅਰ ਹੋ ਜਾਏ।